ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੇਤ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਆ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ। ਇੱਕ ਦੋਸਤੋ ਅੱਜ ਐਚ ਐਫ ਕ੍ਰਾਸ ਵਹਿੜ ਗੱਭਣ ਵਹਿੜ ਆ ਦੋਸਤੋ, ਪਹਿਲਾ ਸੂਆ ਸੂੰਦੀ ਬਾਈ ਕੋਲੇ ਆ ਦੋਸਤੋ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਠੀਕ ਠਾਕ ਵਧੀਆ।
ਇੱਕ ਵਾਰੀ ਨਾਂ ਤੇ ਨੰਬਰ ਦੱਸਿਓ ਭਰਾ।
ਨਾਮ ਗੁਰਜੰਟ ਸਿੰਘ ਜੀ।
ਹਾਂ, ਨੰਬਰ
ਨੰਬਰ ਅਠਾਨਵੇਂ ਸੱਤ ਸੌ ਸੱਤਰ ਚੁਰਾਨਵੇਂ ਚੁਰਾਨਵੇਂ ਛੇ ਸੌ ਪਚਾਸੀ।
ਅਠਾਨਵੇਂ ਸੱਤ ਸੌ ਸੱਤਰ ਚੁਰਾਨਵੇਂ ਛੇ ਸੌ ਪਚਾਸੀ।
ਪਚਾਸੀ ਜੀ।
ਬਾਈ ਗੁਰਜੰਟ, ਵੈੜ ਕਿੰਨਵਾਂ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਵੀਰੇ।
ਠੀਕ ਆ, ਪਹਿਲਾ ਸੂਆ ਸੂੰਦੀ ਆ।
ਹਾਂਜੀ
ਤੇ ਕਿੰਨਾ ਟਾਈਮ ਲੈ ਜੂ ਬਈ ਸੂਣ ਦੇ ਵਿੱਚ?
ਬਸ ਅੱਜ ਅੱਜ ਸੂ ਪਊਗੀ ਵੀਰ।
ਸੂ ਪਊਗੀ ਅੱਜ ਸ਼ਾਮ ਤਾਈਂ।
ਹਾਂ, ਅੱਜ ਸੂਪ ਪਊਗੀ, ਸ਼ਾਮ ਤਾਈਂ ਸੂਪ ਹੋਣਾ ਬੈਠ ਦਾ ਜੀ।
ਠੀਕ ਆ, ਠੀਕ ਆ।
ਦਰਦ ਚੱਲੀ ਜਾਂਦੀ ਬੈਠ ਨੂੰ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਬਈ ਪਹਿਲੇ ਸੂਏ ਤੇਰੇ ਹਿਸਾਬ ਨਾਲ?
ਦੁੱਧ ਸੋਲਾਂ ਸਤਾਰਾਂ ਲੀਟਰ ਪਾਊਗੀ ਵੀਰੇ।
ਸੋਲਾਂ ਸਤਾਰਾਂ ਲੀਟਰ ਪਾ ਦੂਗੀ।
ਬਾਕੀ ਉਹ ਆਪਣੇ ਕਿਵੇਂ ਦਾ ਜਿਹਦੀ ਵੱਛੀ ਹੈ ਇਹ, ਉਹ ਤੀਹ ਪਲੱਸ ਹੈ ਜਿਹਦੀ ਮਾਂ, ਉਹ ਮਾਂ ਦੀ ਵੱਛੀ ਹੈ ਇਹ ਤੀਹ ਪਲੱਸ ਹੈ ਇਹਦੀ ਮਾਂ ਦਾ ਦੁੱਧ।
ਠੀਕ। ਅੱਛਾ, ਜਿਹੜੇ ਘਰੋਂ ਆਈ ਆ ਉਹਨਾਂ ਨੇ ਦੱਸਿਆ ਇਹਦੀ ਮਾਂ ਦਾ ਤੇਰਾਂ ਤੀਹ ਲੀਟਰ ਦੁੱਧ ਹੈਗਾ।
ਹਾਂ, ਦੁੱਧ ਹੈਗਾ, ਕੱਦ ਕਾਠ ਪੂਰਾ।
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ। ਸਿੰਗ ਹੈਗੇ ਆ ਦੋਸਤੋ ਛੋਟੇ ਛੋਟੇ, ਕੋਈ ਵੱਟਾ ਨਹੀਂ ਦੋਸਤੋ, ਸੀਲ ਠੰਡੀ ਆ, ਵੇਖ ਸਕਦੇ ਆ। ਬਾਈ ਹੱਥ ਮਾਰ ਰਿਹਾ, ਨਹੀਂ ਤਾਂ ਦੋਸਤੋ ਉੱਪਰੇ ਬੰਦੇ ਨੂੰ ਹੱਥ ਲਾਉਣ ਨਹੀਂ ਦਿੰਦਾ ਪਸ਼ੂ।
ਸੀਲ ਸਾਊ ਪੂਰੀ। ਨਹੀਂ ਨਹੀਂ ਨਹੀਂ, ਪੂਰਾ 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 ਸੀਲ ਸਾਊ।
ਵੇਖ ਸਕਦੇ ਆ, ਬਿਲਕੁਲ ਸੀਲ ਠੰਡੀ ਹੈ ਦੋਸਤੋ।
ਫੜ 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 ਫੜ
ਥੋੜਾ ਜਿਹਾ ਕੈਮਰੇ ਤੋਂ ਘਬਰਾ ਜਾਂਦਾ ਕਈ ਵਾਰੀ ਪਸ਼ੂ ਦੋਸਤੋ, ਇਸੇ ਕਰਕੇ ਥੋੜਾ ਜਿਹਾ ਔਲ ਜੀ ਕਰਦੀ ਹੈ।
ਐਨੂੰ ਐ।
ਵੇਖ ਸਕਦੇ ਆ ਦੋਸਤੋ ਹਵਾਨੇ
ਬਾਕੀ ਹੁਣ ਦਰਦ ਬਣਾਈ ਜਾਂਦੀ, ਉਸੇ ਕਰਕੇ ਵੀ ਕਰਦੀ ਹੈ ਨਾ ਬੈਠ, ਦਰਦ ਬਣਾਈ ਜਾਂਦੀ ਹੁਣ, ਸੋਹਣਾ ਬੈਠ।
ਹਵਾਨੇ ਦਾ ਦੋਸਤੋ ਜਿਹੜਾ ਮਗਰਲੇ ਪਾਸੇ ਨੂੰ ਉੱਭਰਿਆ ਹੋਇਆ ਪਣ ਵੇਖੋਗੇ, ਬਹੁਤ ਉੱਭਰਿਆ ਹੋਇਆ। ਤੇ ਥਣਾਂ ਦਾ ਸਾਈਜ਼ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਕੋਈ ਭਲਾਂ ਦੇ ਵਿੱਚ ਨਹੀਂ ਦੋਸਤੋ। ਬਹੁਤ ਸੋਹਣਾ ਹਵਾਨਾ, ਸੋਹਣਾ ਥਣ ਆ ਦੋਸਤੋ, ਦੇਖ ਸਕਦੇ ਆ। ਪਹਿਲਾ ਸੂਆ ਦੋਸਤੋ ਸੂੰਦੀ ਆ। ਮਦਰ ਰਿਕਾਰਡ ਦੋਸਤੋ ਬਾਈਆਂ ਦਾ ਤੀਹ ਲੀਟਰ ਦਾ ਹੈਗਾ, ਦੇਖ ਸਕਦੇ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਸੋਹਣੇ ਕੱਦ ਕਾਠ ਵਾਲੀ ਆ ਦੋਸਤੋ, ਕ੍ਰਾਸ ਅੰਗ ਦੇ ਵਿੱਚ ਆ ਦੋਸਤੋ। ਗਰਮੀਆਂ ਦੇ ਵਿੱਚ ਦੋਸਤੋ ਚੱਲਣ ਵਾਲੀ ਵਹਿੜ ਆ ਦੋਸਤੋ, ਵੇਖ ਸਕਦੇ ਆ। ਜਿਹੜਾ ਵੀਰ ਦੋਸਤੋ ਖਰੀਦਦਾ ਗਰਮੀਆਂ ਦੇ ਵਿੱਚ ਸੋਹਣਾ ਦੁੱਧ ਪਿਆ ਜੂਗੀ ਦੋਸਤੋ। ਹਵਾਨੇ ਦੀ ਤਿਆਰੀ ਵੇਖ ਸਕਦੇ ਆ ਦੋਸਤੋ। ਥੋੜੇ ਸਮੇਂ ਤਾਈਂ ਦੋਸਤੋ ਇਹਨੇ ਬੱਚੇ ਨੂੰ ਜਨਮ ਦੇ ਦੇਣਾ। ਬਾਈਆਂ ਦਾ ਦਰਦ ਮਨਾ ਰਹੀ ਆ, ਵੇਖ ਸਕਦੇ ਆ।
ਸੋਹਣਾ ਕੱਦ ਕਾਠ ਆ ਦੋਸਤੋ, ਕ੍ਰਾਸ ਪਾਨ ਦੇ ਵਿੱਚ ਆ। ਹਵਾਨੇ ਦੀ ਤਿਆਰੀ ਦੋਸਤੋ ਤੁਸੀਂ ਵੇਖ ਸਕਦੇ ਆ ਜਿਹੜੀ ਇਹਨੇ ਬਣਾਈ ਹੋਈ ਆ। ਬਾਈ ਦਾ ਵਪਾਰ ਦਾ ਕੰਮ ਆ, ਪਿੰਡ ਚੇਤ ਸਿੰਘ ਵਾਲਾ ਤੇ ਜ਼ਿਲ੍ਹਾ ਫਰੀਦਕੋਟ ਆ ਦੋਸਤੋ। ਕੀ ਮੁੱਲ ਕਰਾਂਗੇ ਭਰਾ ਇਹਦਾ?
ਮੁੱਲ ਪੰਤਾਲੀ ਹਜ਼ਾਰ ਕਰ ਦਿਆਂਗੇ,
ਮੁੱਲ ਪੰਤਾਲੀ ਹਜ਼ਾਰ, ਮਾਨਤਾਨ।
ਮਾਨ ਤਾਨ ਕਰ ਦਿਆਂਗੇ ਯਾਰ, ਮਾਨ ਤਾਨ ਕਰਦੇ ਆ, ਕੋਈ ਗੱਲ ਨਹੀਂ।
ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਹੋ ਜਾਣਾ।
ਹਾਂਜੀ ਹਾਂਜੀ।
ਨੰਬਰ ਆ ਬਾਈ ਦਾ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਦੋਸਤੋ ਸੌਦਾ ਕਰ ਸਕਦੇ ਆ। ਤੇ ਜੇ
ਬਾਕੀ ਅੱਜ ਘ ਅੱਧੇ ਘੰਟੇ ਘੰਟੇ ਨੂੰ ਸੂ ਪੈਣਾ ਬੈਠਣੇ ਯਾਰ,
ਸਹੀ ਗੱਲ ਆ ਦੋਸਤੋ, ਵੇਖ ਸਕਦੇ ਆ ਦੋਸਤੋ ਸੂਣ ਵਾਲੇ ਲੱਛਣ ਆ, ਕੋਈ ਘੰਟਾ ਅੱਧਾ ਘੰਟੇ ਦੇ ਵਿੱਚ ਵਿੱਚ ਦੋਸਤੋ ਸੂ ਸਕਦੀ ਆ।
ਘੰਟੇ ਅੱਧੇ ਘੰਟੇ ਸੂ ਪੈਣਾ, ਪੂਰਾ ਦਰਦ ਬਣਾਈ ਜਾਂਦੀ ਪੂਰੀ ਬੈਠ। ਹਾਂ, ਸੂ ਪੈਣਾ ਹੁਣ ਦਰਦ ਪੂਰੀ ਬੈਠ ਨੂੰ ਹੁਣ ਲੱਗੇ।
ਤੇ ਬਾਕੀ ਦੋਸਤੋ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਬਾਈ ਦਾ ਨੰਬਰ ਆ ਜਿਹੜਾ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।